ਯਾਰ, ਜੇ ਫੁਕਰੀ ਮੰਡੀਰ ਆਹ ਹੁੰਦੀ ਆ, ਫਿਰ ਤਾਂ ਮੈਂ ਵੀ ਫੁਕਰਾ ਹੀ ਆ ਬਾਈ। ਜੇ ਪੰਜਾਬੀ ਕਲਾਕਾਰ ਯੂਥ ਨੂੰ ਐਂ ਭੜਕਾਉਂਦੇ ਨੇ, ਜਾਂ ਫਿਰ ਮੈਂ ਵੀ ਕਲਾਕਾਰ ਹੀ ਹਾਂ ਵੀਰੇ। ਇਹ ਬਾਈ ਨੂੰ ਪਰਸਨਲੀ ਤਾਂ ਨਹੀਂ ਬਾਹਲਾ ਜਾਣਦੇ, ਪਰ ਜਦੋਂ ਵੀ ਇੰਡਸਟਰੀ 'ਚ ਇਹਦੀ ਗੱਲ ਤੁਰਦੀ ਸੀ ਤਾਂ ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਸੀ ਵੀ ਇਹ ਚੱਕਵੀਂ ਗੱਲ ਬਹੁਤ ਕਰਦਾ। ਪਰ ਮੈਂ ਤਾਂ ਕਹਿਣਾ ਯਾਰ, ਜੇ ਚੱਕਵੇਂ ਬੰਦਿਆਂ ਦੇ ਇਹੋ ਜਿਹੇ ਦਿਲ ਹੁੰਦੇ ਨੇ, ਫਿਰ ਤਾਂ ਰੱਬ ਕਰੇ ਸਾਰੀ ਦੁਨੀਆ ਹੀ ਚੱਕਵੀਂ ਹੋ ਜਿਓ ਬਾਈ। ਇੱਕ ਬਾਈ ਪਤਾ ਨਹੀਂ ਕਿੱਧਰੋਂ ਦੂਰ ਦੁਰਾਡਿਓਂ ਆ ਕੇ ਸਾਡੇ ਆਹ ਮੁੰਡਿਆਂ ਤੇ ਹਰ ਤੀਜੇ ਚੌਥੇ ਗੀਤ ਤੋਂ ਬਾਅਦ ਪਰਚਾ ਕਰਾ ਆਉਂਦਾ ਸੀ। ਅੱਜ ਕੱਲ੍ਹ ਕਿਤੇ ਦਿਖਿਆ ਹੀ ਨਹੀਂ ਉਹ। ਪਰ ਉਹਦੀ ਜਾਣਕਾਰੀ ਲਈ ਦੱਸ ਦਈਏ ਵੀ ਅੰਕਲ, ਜਦੋਂ ਪੰਜਾਬ ਤੇ ਪੰਜਾਬੀ ਦੀ ਰਾਖੀ ਕਰਨ ਸਾਡੇ ਆਹ ਮੁੰਡੇ ਤੁਰਦੇ ਨੇ ਨਾ, ਇਹ ਬੋਰਡ ਚੱਕ ਕੇ ਨਹੀਂ, ਗੁੱਟੀਆਂ ਚੱਕ ਕੇ ਨਾਲ ਖੜਦੇ ਨੇ। ਦੋ ਕੁ ਵੀਡੀਓ ਜਿਹੀਆਂ ਦੇਖੀਆਂ ਨੇ, ਪਤੰਦਰ ਹੰਝੂ ਥੱਲੇ ਡਿੱਗਣ ਤੋਂ ਪਹਿਲਾਂ ਗੁੱਟੀ ਪਹਿਲਾਂ ਥੱਲੇ ਰੱਖ ਦਿੰਦਾ। ਐਡੇ ਦਿਲ ਰੱਬ ਸਭ ਨੂੰ ਹੀ ਦੇਵੇ ਯਾਰ। ਇੱਕ ਗਾਣਾ ਵੀ ਸੁਣਦੇ ਹੁੰਦੇ ਸੀ ਮਾਣਕ ਸਾਹਿਬ ਦਾ ਵੀ, ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਜੀ ਕਰਦਾ। ਅੱਜ ਜਾ ਕੇ ਪਤਾ ਜਿਹਾ ਲੱਗਦਾ ਵੀ ਉਹ ਵੀਰ ਆ ਸਾਡੇ ਵੀਰਾਂ ਵਰਗਾ ਹੀ ਹੋਊਗਾ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਜਾਂ ਜਿੱਥੋਂ ਵੀ ਆਏ। ਇਹਨਾਂ ਦੀ ਸੱਚੀਂ ਅੱਜ ਸਹੁੰ ਖਾਣ ਨੂੰ ਹੀ ਜੀ ਕਰਦਾ ਯਾਰ। ਤੇ ਜੇ ਇਹ ਰਾਜਨੀਤੀ ਹੋ ਰਹੀ ਹੈ, ਫਿਰ ਤਾਂ ਤੂੰ ਕਹਿ ਲਾ ਬਾਈ, ਮੈਂ ਵੀ ਲੀਡਰ ਹੀ ਹਾਂ। ਇਹੋ ਜਿਹੀ ਰਾਜਨੀਤੀ ਹਰ ਗਲੀ ਮੁਹੱਲੇ, ਘਰ ਘਰ, ਪਿੰਡ ਪਿੰਡ ਹੁੰਦੀ ਰਵੇ।
ਤੁਸੀਂ ਅਜਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ। ਸਾਡੀ ਭੈਣ ਆ ਗਈ ਹੁਣ।
ਹਾਂ, ਨਾਲ ਹੀ ਜੇ ਅਫਸਰਸ਼ਾਹੀ ਇੰਨੀ ਡਰਾਉਣੀ ਹੁੰਦੀ ਹੈ, ਰੱਬ ਕਰੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਇੰਨੇ ਡਰਾਉਣੇ ਹੋ ਜਾਣ ਯਾਰ। ਇੱਕ ਗੱਲ ਹੋਰ ਵੀ ਕਹਿਣੀ ਸੀ, ਛੱਡੋ ਯਾਰ ਹੁਣ ਉਹ ਗੱਲਾਂ ਦਾ ਖਹਿੜਾ ਵੀ ਇਹਨੇ ਰਾਸ਼ਨ ਸਟੋਰ ਕਰ ਲਿਆ ਉਹਨੇ। ਉਹ ਕਿਸੇ ਗਰੀਬ ਗੁਰਬੇ ਨੇ ਰਾਸ਼ਨ ਸਟੋਰ ਕਰਕੇ ਕਿਹੜੇ ਸੈਲੋ ਪਾ ਲੈਣੇ ਨੇ ਬਾਈ। ਹਰ ਇੱਕ ਨੂੰ ਆਪਦੇ ਘਰ ਦਾ ਫਿਕਰ ਹੁੰਦਾ ਹੀ ਏ, ਸਾਡੇ ਸੁਭਾਅ 'ਚ ਹੀ ਆ। ਛੱਡੋ ਖਹਿੜਾ, ਸਾਰੇ ਆਪਣੇ ਹੀ ਵੀਰ ਭਰਾ ਨੇ। ਨਾਲੇ ਜਿਨ੍ਹਾਂ ਦੇ ਗੁਰੂ ਘਰ 'ਚ ਜਾ ਕੇ ਲੰਗਰ ਸਮਾਪਤੀ ਵੇਲੇ ਵੀ ਇਹ ਕਹਿੰਦੇ ਹੋਣ ਵੀ ਲੰਗਰ ਵਧ ਗਿਆ, ਉੱਥੇ ਕਿਹੜੀ ਚੀਜ਼ ਥੁੜ ਜੂ ਉਹ ਬਾਈ? ਛੱਡੋ ਯਾਰ ਇਹ ਗੱਲਾਂ ਦਾ ਖਹਿੜਾ, ਸਾਰੇ ਆਪਣੇ ਵੀਰ ਭਰਾ ਨੇ। ਕਈ ਆਫਤਾਂ ਆਪਾਂ ਨੂੰ ਇਕੱਠੇ ਕਰਨ ਹੀ ਆਉਂਦੀਆਂ ਹੁੰਦੀਆਂ ਨੇ ਬਾਈ। ਮੈਂ ਤਾਂ ਇੱਕ ਗੱਲ ਹੋਰ ਵੀ ਕਹਿਣੀ ਸੀ, ਜੇ ਜਾਤਾਂ ਪਾਤਾਂ ਇਹੋ ਜਿਹੀਆਂ ਹੁੰਦੀਆਂ ਨੇ, ਫਿਰ ਤਾਂ ਤੂੰ ਕਹਿ ਲਾ ਬਾਈ, ਹਾਂ, ਅਸੀਂ ਵੀ ਜਾਤ ਪਾਤ ਨੂੰ ਮੰਨਦੇ ਆਂ ਯਾਰ। ਤੇ ਜੇ ਬਿਜ਼ਨਸ ਵੀ ਐਵੇਂ ਕਰਿਆ ਜਾਂਦਾ ਗਾ, ਜਾਓ ਵੀਰਾ, ਫਿਰ ਸਾਰਾ ਪੰਜਾਬ ਹੀ ਵਪਾਰੀ ਆ। ਹਾਂ, ਇੱਕ ਗੱਲ ਹੋਰ ਵੀ ਯਾਦ ਆ ਗਈ, ਜੇ ਡੇਰੇ ਸੰਪਰਦਾਵਾਂ ਇਹੋ ਜਿਹੀਆਂ ਹੁੰਦੀਆਂ ਨੇ, ਫਿਰ ਤਾਂ ਬਾਈ ਤੂੰ ਸਾਨੂੰ ਅਨਪੜ੍ਹ ਕਹਿ, ਗਵਾਰ ਕਹਿ, ਹਾਂ ਅਸੀਂ ਵੀ ਡੇਰਿਆਂ ਨੂੰ ਮੰਨਦੇ ਹਾਂ, ਅਸੀਂ ਵੀ ਸੰਪਰਦਾਵਾਂ ਨੂੰ ਮੰਨਦੇ ਹਾਂ। ਤੇ ਹਜੇ ਦਿਲ ਦੀ ਗੱਲ ਹੋਰ ਸੁਣ ਕੇ ਜਾਈਂ, ਜੇ ਸਾਡੀਆਂ ਆਹ ਬੀਬੀਆਂ ਬੈਕਵਰਡ ਹੁੰਦੀਆਂ ਨੇ, ਜਾਂ ਫਿਰ ਅੱਜ ਤੋਂ ਮਾਡਰਨ ਸ਼ਬਦ ਤੋਂ ਨਫ਼ਰਤ ਹੋ ਗਈ, ਅਸੀਂ ਬੈਕਵਰਡ ਹਾਂ ਵੀਰੇ। ਜੇ ਸਾਡੀਆਂ ਬੀਬੀਆਂ ਘਰ 'ਚ ਕੁੰਡੀਆਂ ਲਾ ਲਾ ਕੇ ਇਹੋ ਜਿਹਾ ਸਮਾਨ ਬਣਾਉਂਦੀਆਂ ਨੇ, ਤਾਂ ਰੱਬ ਮੂਹਰੇ ਅਰਦਾਸ ਕਰਦੇ ਹਾਂ ਘਰ ਘਰ ਕੁੰਡੀ ਲੱਗਦੀ ਰਵੇ। ਤੇ ਹਾਂ, ਜਿਨ੍ਹਾਂ ਦੀ ਅਸੀਂ ਬਹੁਤ ਘੱਟ ਗੱਲ ਕਰਦੇ ਹਾਂ, ਜੇ ਸਾਡੇ ਲਾਣੇਦਾਰ ਵਰਗੇ, ਬਾਪੂ ਵਰਗੇ ਐਂ ਗੁੱਸੇਖੋਰ, ਐਂ ਰੂਡ ਹੁੰਦੇ ਨੇ।
ਉਹ ਕੋਈ ਇੱਕ ਵੀ ਨਹੀਂ ਜੰਮਦਾ, ਉਹ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਹਿੰਦਾ ਮੈਂ ਪੰਜਾਬ ਦੀ ਖਾਤਰ ਖੜ੍ਹਾ। ਅੱਜ ਬੰਦਾ ਰਾਤ ਨੂੰ ਮਰ ਜਵੇ, ਫਿਰ ਇਹਦਾ ਅੰਸ਼ ਬੰਸ਼ ਕਿਹਨੇ ਦੇਖਣੀ ਆ? ਇਹ ਦਾਤਾ ਰੋਟੀ ਦੇਣ ਵਾਲਾ, ਇਹਦਾ ਢਿੱਡ ਭਰਨ ਲੱਗੇ ਹੋਏ ਨੇ। ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਪੰਜਾਬ ਦੇ ਗੱਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗੱਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ।
ਜਾਂ ਫਿਰ ਸਾਰੇ ਪੰਜਾਬ ਦੇ ਬਾਪੂ ਅੜਬ ਨੇ ਉਹ ਵੀਰੇ। ਆਖਰ ਚ ਕਹਿਣ ਨੂੰ ਤਾਂ ਇਹੀ ਬਚਦਾ ਵੀ ਜੇ ਇਹ ਉੜਦਾ ਪੰਜਾਬ ਹੈ, ਠੀਕ ਆ ਬਾਈ, ਅਸੀਂ ਸਾਰੇ ਹੀ ਉੜਦੇ ਹਾਂ। ਤੇ ਲਾਸਟ 'ਚ ਇੱਕ ਦਿਲ ਦੀ ਗੱਲ ਜ਼ਰੂਰ ਸੁਣ ਜੀਂ ਵੀ ਤੁਸੀਂ ਜੱਬ ਵੀ ਮੈਟ ਵਰਗੀਆਂ ਫਿਲਮਾਂ ਵਾਲਾ ਪੰਜਾਬ ਤਾਂ ਜ਼ਰੂਰ ਦੇਖਿਆ ਹੋਊਗਾ। ਉਹਨਾਂ ਨੂੰ ਦੇਖ ਕੇ ਤੁਸੀਂ ਜੱਜਮੈਂਟ ਵੀ ਕਰ ਸਕਦੇ ਹੋ, ਗੈਸ ਵੀ ਲਾ ਸਕਦੇ ਹੋ, ਤੁਹਾਡਾ ਪੂਰਾ ਹੱਕ ਹੈ। ਪਰ कभी हमसे मिलना, तुम्हें पंजाब दिखाएंगे।